ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਆਪਣੇ YouTube channel Babbu dairy farm ਦੇ ਵਿੱਚ। ਕਿਸਾਨ ਦੋਸਤੋ, ਅੱਜ ਦੀ ਵੀਡੀਓ ਲੈ ਕੇ ਆਏ ਹਾਂ ਆਪਾਂ, ਜੇ ਤੁਹਾਡੇ ਪਸ਼ੂ ਦੇ ਭਾਰ ਪੈਂਦਾ ਜਾਂ ਪਿੱਸਾ ਦਿਖਾਉਂਦਾ ਤੇ ਉਹਦੇ ਲਈ ਆਪਾਂ ਤੁਹਾਨੂੰ ਦੇਸੀ ਨੁਕਤਾ ਦੱਸਾਂਗੇ। ਪੂਰਾ ਵਧੀਆ ਸੌ ਪਰਸੈਂਟ ਰਿਜ਼ਲਟ ਹੈ ਇਹਦਾ। ਤੁਹਾਡਾ ਪਸ਼ੂ ਇੱਕ ਵਾਰ ਦੇਣ ਦੇ ਨਾਲ ਕਿਤੇ ਵੀ ਪਸ਼ੂ ਤੁਹਾਡਾ ਗਰਮੀ ਦੇ ਵਿੱਚ ਸੂਵੇ, ਸਰਦੀ ਦੇ ਵਿੱਚ ਸੂਵੇ, ਪਸ਼ੂ ਆ ਜਿਹੜਾ ਪਿੱਸਾ ਨਹੀਂ ਦਿਖਾਊਗਾ। ਤੇ ਬਣੇ ਰਹੋ, ਵੀਡੀਓ ਦੇਖੋ ਐਂਡ ਤੱਕ। ਵੀ ਜਿਹੜੇ ਵੀ ਭਰਾ ਆਪਣੇ YouTube channel ਤੇ ਪਹਿਲੀ ਵਾਰ ਵੀਡੀਓ ਦੇਖ ਰਿਹਾ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਹੀ ਲੱਗਦਾ ਬੈਲ ਦਾ ਬਟਨ ਉਹਨੂੰ ਕਰ ਲਿਓ ਪ੍ਰੈਸ। ਐਸੇ ਤਰ੍ਹਾਂ ਆਪਾਂ ਜਾਣਕਾਰੀ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਕਿਸਾਨ ਦੋਸਤੋ, ਆਪਾਂ ਤੁਹਾਨੂੰ ਦੱਸਾਂਗੇ ਜਿਹੜੇ ਵੀ ਪਸ਼ੂ ਦਾ ਭਾਰ ਪੈਂਦਾ, ਪਿੱਸਾ ਦਿਖਾਉਂਦਾ, ਉਹਨੂੰ ਆਪਾਂ ਗਰਮੀ ਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਦੇਣੀਆਂ ਤੇ ਉਹਦੇ ਨਾਲ ਤੁਹਾਡੇ ਜਿਹੜਾ ਪਸ਼ੂ ਆ ਉਹ ਪਿੱਸਾ ਨਹੀਂ ਦਿਖਾਊਗਾ ਤੇ ਭਾਰ ਬਿਲਕੁਲ ਵੀ ਨਹੀਂ ਪਊਗਾ। ਜਿਵੇਂ ਕਿ ਕਿਸਾਨ ਦੋਸਤੋ, ਤੁਸੀਂ ਗਰਮੀ ਦੇ ਵਿੱਚ ਸੂਣ ਤੋਂ ਪਹਿਲਾਂ ਪਸ਼ੂ ਨੂੰ ਠੰਡੀਆਂ ਚੀਜ਼ਾਂ ਦੇਣੀਆਂ, ਜਿਵੇਂ ਕਿ ਗੁਲਕੰਦ ਹੋ ਗਈ ਤੇ ਗੂੰਦ ਕਤੀਰਾ ਹੋ ਗਿਆ। ਗੂੰਦ ਕਤੀਰਾ ਤੁਹਾਨੂੰ ਪਹਿਲਾਂ ਵੀ ਵੀਡੀਓ ਪਾਈ ਸੀ ਆਪਾਂ। ਜਿਹੜਾ ਪਸ਼ੂ ਜ਼ਿਆਦਾ ਗਰਮੀ ਮਨਾਉਂਦਾ ਉਹਨੂੰ ਤੁਸੀਂ ਸੌ ਗ੍ਰਾਮ ਸ਼ਾਮ ਨੂੰ ਭਿਉਂ ਕੇ ਪਾਣੀ ਦੇ ਵਿੱਚ ਸੁਬਾਹ ਜਿਹੜੀ ਪੱਠੇ ਖਾਣ ਦੇ ਨਾਲ ਨਾਲ ਉਹ ਖਵਾਉਣੀ ਹੈਗੀ ਹੈ ਨਿਰਨੇ ਕਾਲਜੇ ਵਿੱਚ। ਉਹਦੇ ਤੁਸੀਂ ਸ਼ੱਕਰ ਵੀ ਪਾ ਸਕਦੇ ਹੋ, ਸ਼ੱਕਰ ਵੀ ਠੰਡੀ ਹੁੰਦੀ ਆ। ਤੇ ਨੰਬਰ ਦੋ ਤੇ ਤੁਸੀਂ ਗੁਲਾਕੰਦ, ਇਹ ਵੀ ਤੁਸੀਂ ਪਾਈਆ ਪਾਈਆ ਕਰਕੇ ਪਸ਼ੂ ਨੂੰ ਕਿਲੋ ਸਵਾ ਕਿਲੋ ਚਾਰ ਦਿਓ, ਇਹ ਵੀ ਬਹੁਤ ਠੰਡੀ ਹੁੰਦੀ ਆ। ਇਹਦੇ ਨਾਲ ਵੀ ਜਿਹੜਾ ਬਹੁਤ ਦਿੱਕਤਾਂ ਜਿਹੜੀਆਂ ਪਸ਼ੂ ਦੀਆਂ ਭਾਰ ਪੈਣ ਦੀਆਂ ਕੁਛ ਪਰਸੈਂਟ ਹਟ ਜਾਂਦੀਆਂ। ਜੇ ਤੁਹਾਡੇ ਪਸ਼ੂ ਦੇ ਜ਼ਿਆਦਾ ਭਾਰ ਪੈਂਦਾ, ਪਿੱਸਾ ਜ਼ਿਆਦਾ ਦਿਖਾਉਂਦਾ, ਤਾਂ ਤੁਸੀਂ ਫੀਡ ਦੇ ਵਿੱਚ ਜੌਂ ਵੀ ਐਡ ਕਰ ਸਕਦੇ ਹੋ, ਬੇਸਣ ਦਾ ਆਟਾ ਵੀ ਐਡ ਕਰ ਸਕਦੇ ਹੋ ਤੇ ਜਿਵੇਂ ਸੁੱਕੇ ਔਲੇ ਔਲਿਆਂ ਦਾ ਪਾਊਡਰ ਮਿਲ ਜਾਂਦਾ, ਇਹ ਵੀ ਬਹੁਤ ਠੰਡੇ ਹੁੰਦੇ ਆ। ਤੇ ਇਹਦੇ ਨਾਲ ਤੁਸੀਂ ਠੀਕਰੀ ਨਸਾਦਰ ਇਹ ਵੀ ਪਸ਼ੂ ਦੇ ਐਡ ਕਰ ਸਕਦੇ ਹੋ ਫੀਡ ਦੇ ਵਿੱਚ, ਇਹ ਵੀ ਠੰਡੀ ਹੁੰਦੀ ਹੈ। ਤੇ ਜੇ ਤੁਸੀਂ ਇੰਨੀਆਂ ਚੀਜ਼ਾਂ ਨਹੀਂ ਵੀ ਵਰਤਣੀਆਂ ਤਾਂ ਤੁਸੀਂ ਜੌਆਂ ਲੈ ਲੈਣੇ, ਜੌਆਂ ਦਾ ਦਾਣਾ ਬਣਾ ਲਿਓ, ਵਿੱਚ ਸਰ੍ਹੋਂ ਪਾ ਲਿਓ, ਸਰ੍ਹੋਂ ਦਾ ਦਾਣਾ ਬਣਾ ਲਿਓ, ਵਿੱਚ ਤੁਸੀਂ ਤਾਰਾ ਮੀਰਾ ਐਡ ਕਰ ਲਿਓ। ਇਹ ਜੇ ਤੁਸੀਂ ਕੁਆਂਟਲ ਐਡ ਚੀਜ਼ ਦਾ ਦਾਣਾ ਬਣਾਉਣਾ ਤਾਂ ਤੁਸੀਂ ਵੀਹ ਕਿਲੋ ਜੌਂ ਲੈ ਲਿਓ, ਦਸ ਕਿਲੋ ਸਰ੍ਹੋਂ ਲੈ ਲਿਓ ਤੇ ਕੁਛ ਕਣਕ ਲੈ ਲਿਓ। ਇਹ ਤਿੰਨੇ ਚੀਜ਼ਾਂ ਦਾ ਤੁਸੀਂ ਦਾਣਾ ਬਣਾ ਕੇ ਤੇ ਸੁਬਾਹ ਪਸ਼ੂ ਨੂੰ ਸ਼ਾਮ ਨੂੰ ਤੌੜੇ ਦੇ ਵਿੱਚ ਭਿਉਂ ਦੇਣਾ ਚੰਗੀ ਤਰ੍ਹਾਂ, ਤੇ ਸੁਬਾਹ ਉਹਨੂੰ ਪਸ਼ੂ ਨੂੰ ਜਦੋਂ ਵੀ ਪਾਣੀ ਪਿਆਉਣਾ ਤੇ ਉਦੋਂ ਪਿਆਉਣਾ, ਤੁਹਾਡਾ ਪਸ਼ੂ ਜਿਹੜਾ ਬਿਲਕੁਲ ਵੀ ਭਾਰ ਦਿਖਾਉਣੋਂ ਹਟ ਜਾਊਗਾ। ਜੇ ਫੇਰ ਵੀ ਤੁਹਾਡਾ ਪਸ਼ੂ ਨਹੀਂ ਵੀ ਹਟਦਾ ਭਾਰ ਦਿਖਾਉਣੋਂ ਤਾਂ ਤੁਹਾਨੂੰ ਇੱਕ ਦਵਾਈ ਦੱਸਾਂਗੇ, ਇਹ ਬੰਸਾਰੀ ਵਾਲੀ ਦੁਕਾਨ ਤੋਂ ਮਿਲ ਜੂਗੀ, ਤੁਸੀਂ ਲਿਆਉਣੀ ਆ ਜੀ। ਇਹਦਾ ਦਵਾਈ ਦਾ ਨਾਂ ਹੈਗਾ ਰੂਮੀ ਮਸਤਾਕੀ। ਇਹ ਇਸ ਤਰ੍ਹਾਂ ਹੁੰਦੀ ਹੈ ਜਿਵੇਂ ਪੀਲੇ ਜਿਹੇ ਦਾਣੇ ਹੁੰਦੇ ਆ, ਜਿਵੇਂ ਆਪਾਂ ਕਹਿੰਦੇ ਗੂੰਦ ਕਤੀਰਾ, ਇਸ ਤਰ੍ਹਾਂ ਦੀ ਹੁੰਦੀ ਆ। ਬੰਸਾਰੀ ਵਾਲੀ ਦੁਕਾਨ ਤੋਂ ਮਿਲ ਜੂ, ਤੁਸੀਂ ਜਾ ਕੇ ਲੈ ਲਿਓ। ਤੇ ਇਹ ਜਿਹੜਾ ਆਪਾਂ ਇੱਕ ਮੱਝ ਨੂੰ ਦੇਣੀ ਆ, ਜਿਹੜੇ ਵੀ ਭਾਰ ਪੈਂਦਾ ਪਸ਼ੂ ਦੇ, ਤੇ ਤੁਸੀਂ ਤੋਲਾ ਇਕੱਠੀ ਦੇਣੀ ਆ।
ਤੇ ਦੇਣੀ ਇਹ ਗੁੜ ਤੋਂ ਬਿਨਾਂ ਦੇਣੀ ਆ, ਮਿੱਠਾ ਨਹੀਂ ਦੇਣਾ ਹੈਗਾ। ਹੋਰ ਜਿਹੜੀ ਚੀਜ਼ ਮਰਜ਼ੀ 'ਚ ਦੇ ਦਿਓ ਤੁਸੀਂ, ਲੇਟੀ 'ਚ ਦੇ ਦਿਓ ਜਾਂ ਸੁੱਕੇ ਦਾਣੇ 'ਚ ਦੇ ਦਿਓ, ਕਣਕ ਦੇ ਚੌਕਰ 'ਚ ਦੇ ਦਿਓ, ਜਿਹੜੀ ਵੀ ਚੀਜ਼ 'ਚ ਤੁਹਾਡਾ ਪਸ਼ੂ ਖਾਂਦਾ ਉਹਦੇ ਵਿੱਚ ਦੇਣਾ ਤੁਸੀਂ। ਇੱਕ ਤੋਲਾ ਦੇਣੀ ਆ ਇੱਕ ਪਸ਼ੂ ਨੂੰ। ਜੇ ਤੁਹਾਡਾ ਪਸ਼ੂ ਫਿਰ ਵੀ ਜ਼ਿਆਦਾ ਭਾਰ ਦਿਖਾਉਂਦਾ ਤਾਂ ਤੁਸੀਂ ਦੋ ਤੋਲੇ ਵੀ ਦੇ ਸਕਦੇ ਹੋ, ਇਹਦਾ ਕੋਈ ਵੀ ਸਾਈਡ ਇਫੈਕਟ ਨਹੀਂ। ਤੇ ਇਹ ਦਵਾਈ ਜਿਹੜੀ ਬਹੁਤ ਵਧੀਆ ਇਹਦਾ ਰਿਜ਼ਲਟ ਆ, ਤੇ ਵਰਤ ਕੇ ਦੇਖੋ ਜਿਹੜੇ ਵੀ ਪਸ਼ੂਆਂ ਦੇ ਭਾਰ ਪੈਂਦਾ, ਪਿੱਸਾ ਦਿਖਾਉਂਦੇ ਆ, ਤੇ ਸੌ ਪਰਸੈਂਟ ਰਿਜ਼ਲਟ ਇਹ ਚੀਜ਼ਾਂ ਦਾ ਮਿਲਦਾ। ਤੁਸੀਂ ਪਹਿਲਾਂ ਤਾਂ ਇਹ ਚੀਜ਼ਾਂ ਵਰਤਣੀਆਂ ਠੰਡੀਆਂ ਜਿਹੜੀਆਂ ਤੁਹਾਨੂੰ ਦੱਸੀਆਂ। ਜਿਹੜੇ ਵੀ ਪਸ਼ੂ ਤੁਹਾਡਾ ਗਰਮੀ ਜ਼ਿਆਦਾ ਮਨਾਉਂਦਾ ਤੇ ਗਰਮ ਚੀਜ਼ਾਂ ਉਹਨੂੰ ਨਹੀਂ ਪਾਉਣੀਆਂ, ਠੰਡੀਆਂ ਹੀ ਪਾਉਣੀਆਂ, ਤੇ ਫਿਰ ਜਿਹੜਾ ਤੁਹਾਡਾ ਪਸ਼ੂ ਦੇ ਸੂਣ ਦੇ ਵਿੱਚ ਕੋਈ ਵੀ ਦਿੱਕਤ ਨਹੀਂ ਆਊਗੀ। ਅੱਜ ਦੀ ਵੀਡੀਓ ਦੇ ਵਿੱਚ ਇੰਨੀ ਜਾਣਕਾਰੀ ਸੀ। ਜਾਣਕਾਰੀ ਸਾਡੀ ਵਧੀਆ ਲੱਗੀ ਤਾਂ ਹੋਰ ਵੀ ਭਰਾਵਾਂ ਦੇ ਨਾਲ ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।